ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹਲਾ ਪੰਜਵਾਂ। ਮਨ ਮਹਿ ਸੰਚਹੁ ਹਰਿ ਹਰਿ ਨਾਮ, ਅਨਿ ਦਿਨ ਕੀਰਤਨ ਹਰਿ ਗੁਣ ਗਾਮ। ਐਸੇ ਪ੍ਰੀਤ ਕਰੋ ਮਨ ਮੇਰੇ, ਆਠ ਪਹਿਰ ਪ੍ਰਭ ਜਨ ਹੋ ਨੇਰੇ। ਰਹਾਉ। ਕਹੋ ਨਾਨਕ ਜਾਂ ਕੇ ਨਿਰਮਲ ਭਾਗ, ਹਰਿ ਚਰਣੀ ਤਾ ਕਾ ਮਨ ਲਾਗ। ਮਨ ਮਹਿ ਸੰਚਹੁ ਹਰਿ ਹਰਿ ਨਾਮ, ਅਨਿ ਦਿਨ ਕੀਰਤਨ ਹਰਿ ਗੁਣ ਗਾਮ। ਐਸੇ ਪ੍ਰੀਤ ਕਰੋ ਮਨ ਮੇਰੇ, ਆਠ ਪਹਿਰ ਪ੍ਰਭ ਜਨ ਹੋ ਨੇਰੇ। ਰਹਾਉ। ਕਹੋ ਨਾਨਕ ਜਾਂ ਕੇ ਨਿਰਮਲ ਭਾਗ, ਹਰਿ ਚਰਣੀ ਤਾ ਕਾ ਮਨ ਲਾਗ। ਮਨ ਮਹਿ ਸੰਚਹੁ ਹਰਿ ਹਰਿ ਨਾਮ, ਅਨਿ ਦਿਨ ਕੀਰਤਨ ਹਰਿ ਗੁਣ ਗਾਮ। ਐਸੇ ਪ੍ਰੀਤ ਕਰੋ ਮਨ ਮੇਰੇ, ਆਠ ਪਹਿਰ ਪ੍ਰਭ ਜਨ ਹੋ ਨੇਰੇ। ਰਹਾਉ। ਕਹੋ ਨਾਨਕ ਜਾਂ ਕੇ ਨਿਰਮਲ ਭਾਗ, ਹਰਿ ਚਰਣੀ ਤਾ ਕਾ ਮਨ ਲਾਗ। ਮਨ ਮਹਿ ਸੰਚਹੁ ਹਰਿ ਹਰਿ ਨਾਮ, ਅਨਿ ਦਿਨ ਕੀਰਤਨ ਹਰਿ ਗੁਣ ਗਾਮ। ਐਸੇ ਪ੍ਰੀਤ ਕਰੋ ਮਨ ਮੇਰੇ, ਆਠ ਪਹਿਰ ਪ੍ਰਭ ਜਨ ਹੋ ਨੇਰੇ। ਰਹਾਉ। ਕਹੋ ਨਾਨਕ ਜਾਂ ਕੇ ਨਿਰਮਲ ਭਾਗ, ਹਰਿ ਚਰਣੀ ਤਾ ਕਾ ਮਨ ਲਾਗ। ਮਨ ਮਹਿ ਸੰਚਹੁ ਹਰਿ ਹਰਿ ਨਾਮ, ਅਨਿ ਦਿਨ ਕੀਰਤਨ ਹਰਿ ਗੁਣ ਗਾਮ। ਐਸੇ ਪ੍ਰੀਤ ਕਰੋ ਮਨ ਮੇਰੇ, ਆਠ ਪਹਿਰ ਪ੍ਰਭ ਜਨ ਹੋ ਨੇਰੇ। ਰਹਾਉ। ਕਹੋ ਨਾਨਕ ਜਾ ਕੇ ਨਿਰਮਲ ਭਾਗ, ਹਰ ਚਰਣੀ ਤਾ ਕਾ ਮਨ ਲਾਗ। ਮਨ ਮਹਿ ਸੰਚਹੁ ਹਰ ਹਰ ਨਾਮ, ਅਨਿ ਦਿਨ ਕੀਰਤਨ ਹਰ ਗੁਣ ਗਾਮ। ਐਸੇ ਪ੍ਰੀਤ ਕਰੋ ਮਨ ਮੇਰੇ, ਆਠ ਪਹਿਰ ਪ੍ਰਭ ਜਨ ਹੋ ਨੇਰੇ। ਰਹਾਉ। ਕਹੋ ਨਾਨਕ ਜਾ ਕੇ ਨਿਰਮਲ ਭਾਗ, ਹਰ ਚਰਣੀ ਤਾ ਕਾ ਮਨ ਲਾਗ। ਮਨ ਮਹਿ ਸੰਚਹੁ ਹਰ ਹਰ ਨਾਮ, ਅਨਿ ਦਿਨ ਕੀਰਤਨ ਹਰ ਗੁਣ ਗਾਮ। ਐਸੇ ਪ੍ਰੀਤ ਕਰੋ ਮਨ ਮੇਰੇ, ਆਠ ਪਹਿਰ ਪ੍ਰਭ ਜਨ ਹੋ ਨੇਰੇ। ਰਹਾਉ। ਕਹੋ ਨਾਨਕ ਜਾ ਕੇ ਨਿਰਮਲ ਭਾਗ, ਹਰ ਚਰਣੀ ਤਾ ਕਾ ਮਨ ਲਾਗ। ਮਨ ਮਹਿ ਸੰਚਹੁ ਹਰ ਹਰ ਨਾਮ, ਅਨਿ ਦਿਨ ਕੀਰਤਨ ਹਰ ਗੁਣ ਗਾਮ। ਐਸੇ ਪ੍ਰੀਤ ਕਰੋ ਮਨ ਮੇਰੇ, ਆਠ ਪਹਿਰ ਪ੍ਰਭ ਜਨ ਹੋ ਨੇਰੇ। ਰਹਾਉ। ਕਹੋ ਨਾਨਕ ਜਾ ਕੇ ਨਿਰਮਲ ਭਾਗ, ਹਰ ਚਰਣੀ ਤਾ ਕਾ ਮਨ ਲਾਗ। ਮਨ ਮਹਿ ਸੰਚਹੁ ਹਰ ਹਰ ਨਾਮ, ਅਨਿ ਦਿਨ ਕੀਰਤਨ ਹਰ ਗੁਣ ਗਾਮ। ਐਸੇ ਪ੍ਰੀਤ ਕਰੋ ਮਨ ਮੇਰੇ, ਆਠ ਪਹਿਰ ਪ੍ਰਭ ਜਨ ਹੋ ਨੇਰੇ। ਰਹਾਉ। ਕਹੋ ਨਾਨਕ ਜਾ ਕੇ ਨਿਰਮਲ ਭਾਗ, ਹਰ ਚਰਣੀ ਤਾ ਕਾ ਮਨ ਲਾਗ। ਮਨ ਮਹਿ ਸੰਚਹੁ ਹਰ ਹਰ ਨਾਮ, ਅਨਿ ਦਿਨ ਕੀਰਤਨ ਹਰ ਗੁਣ ਗਾਮ। ਐਸੇ ਪ੍ਰੀਤ ਕਰੋ ਮਨ ਮੇਰੇ, ਆਠ ਪਹਿਰ ਪ੍ਰਭ ਜਨ ਨੇਰੇ। ਰਹਾਉ। ਕਹੋ ਨਾਨਕ ਜਾ ਕੇ ਨਿਰਮਲ ਭਾਗ, ਹਰ ਚਰਣੀ ਤਾ ਕਾ ਮਨ ਲਾਗ। ਮਨ ਮਹਿ ਸੰਚਹੁ ਹਰ ਹਰ ਨਾਮ, ਅਨਿ ਦਿਨ ਕੀਰਤਨ ਹਰ ਗੁਣ ਗਾਮ। ਐਸੇ ਪ੍ਰੀਤ ਕਰੋ ਮਨ ਮੇਰੇ, ਆਠ ਪਹਿਰ ਪ੍ਰਭ ਜਨ ਨੇਰੇ। ਰਹਾਉ। ਕਹੋ ਨਾਨਕ ਜਾ ਕੇ ਨਿਰਮਲ ਭਾਗ, ਹਰ ਚਰਣੀ ਤਾ ਕਾ ਮਨ ਲਾਗ। ਮਨ ਮਹਿ ਸੰਚਹੁ ਹਰ ਹਰ ਨਾਮ, ਅਨਿ ਦਿਨ ਕੀਰਤਨ ਹਰ ਗੁਣ ਗਾਮ। ਐਸੇ ਪ੍ਰੀਤ ਕਰੋ ਮਨ ਮੇਰੇ, ਆਠ ਪਹਿਰ ਪ੍ਰਭ ਜਨ ਨੇਰੇ। ਰਹਾਉ। ਕਹੋ ਨਾਨਕ ਜਾ ਕੇ ਨਿਰਮਲ ਭਾਗ, ਹਰ ਚਰਣੀ ਤਾ ਕਾ ਮਨ ਲਾਗ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।